ਹੁਣ ਮਰੀਜ਼ਾਂ ਨੂੰ ਨਿੱਜੀ ਹਸਪਤਾਲਾਂ ਦੇ ਵਿੱਚ ਭਾਰੀ ਰਕਮ ਖਰਚ ਕਰਕੇ ਪਲੇਟਲੈਟ ਨਹੀਂ ਚੜਵਾਉਣੇ ਪੈਣਗੇ, ਕਿਉਂਕਿ ਜ਼ਿਲ੍ਹਾ ਹਸਪਤਾਲ ਬੱਬਰੀ ਗੁਰਦਾਸਪੁਰ ਦੇ ਵਿੱਚ ਸਿਰਫ ਦੋ ਹਜ਼ਾਰ ਰੁਪਏ ਖਰਚ ਕਰਕੇ ਮਰੀਜ਼ ਪਲੇਟਲੈਟ ਚੜਵਾ ਸਕਦੇ। ਦੱਸ ਦਈਏ, ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਦੀਆਂ ਕੋਸ਼ਿਸ਼ਾਂ ਸਦਕਾ ਜ਼ਿਲ੍ਹਾ ਹਸਪਤਾਲ ਬੱਬਰੀ ਗੁਰਦਾਸਪੁਰ ਦੇ ਵਿੱਚ ਪਲੇਟਲੈਟ ਬਣਾਉਣ ਵਾਲੀ ਅਪਹੈਸਿਸ ਮਸ਼ੀਨ ਆ ਗਈ ਹੈ, ਜਿਸ ਦਾ ਉਦਘਾਟਨ ਰਮਨ ਬਹਿਲ ਹੈ ਜੋ ਚੇਅਰਮੈਨ ਨੇ, ਉਹਨਾਂ ਦੇ ਵੱਲੋਂ ਕੀਤਾ ਗਿਆ। ਇਸ ਮਸ਼ੀਨ ਦੇ ਨਾਲ ਨਾ ਸਿਰਫ ਜ਼ਿਲ੍ਹਾ ਹਸਪਤਾਲ ਵਿੱਚ ਦਾਖਲ ਮਰੀਜ਼ਾਂ ਨੂੰ ਫਾਇਦਾ ਹੋਵੇਗਾ, ਸਗੋਂ ਪ੍ਰਾਈਵੇਟ ਹਸਪਤਾਲਾਂ ਵਿੱਚ ਦਾਖਲ ਮਰੀਜ਼ਾਂ ਨੂੰ ਵੀ ਪਲੇਟਲੈਟ ਸਰਕਾਰੀ ਹਸਪਤਾਲ ਦੀ ਕੀਮਤ ਤੇ ਹੀ ਮਿਲਣਗੇ। ਮਸ਼ੀਨ ਚਲਾਉਣ ਦੇ ਲਈ ਹਸਪਤਾਲ ਦੇ ਬਕਾਇਦਾ ਚਾਰ ਕਰਮਚਾਰੀਆਂ ਨੂੰ ਸਪੈਸ਼ਲ ਟ੍ਰੇਨਿੰਗ ਵੀ ਦਿੱਤੀ ਗਈ ਹੈ ਅਤੇ ਹੁਣ ਪੰਦਰਾਂ ਸੋਲਾਂ ਹਜ਼ਾਰ ਵਿੱਚ ਪ੍ਰਾਈਵੇਟ ਹਸਪਤਾਲਾਂ ਤੋਂ ਮਿਲਣ ਵਾਲੇ ਪਲੇਟਲੈਟਸ ਸਰਕਾਰੀ ਹਸਪਤਾਲ ਵਿੱਚੋਂ ਸਿਰਫ ਦੋ ਹਜ਼ਾਰ ਦੇ ਵਿੱਚ ਮਿਲਣਗੇ।
ਸਿਹਤ ਸੇਵਾਵਾਂ ਦੇ ਵਿੱਚ ਜਿਸ ਚੀਜ਼ ਦੀ ਕਮੀ ਸੀਗੀ, ਅੱਜ ਉਹ ਕਮੀ ਜਿਹੜੀ ਆ ਉਹ ਪੂਰੀ ਹੋਈ ਆ। ਔਰ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਨੇ, ਜਿਹਦੇ ਵਿੱਚ ਬਲੱਡ ਡੋਨਰਜ਼ ਸੁਸਾਇਟੀ ਗੁਰਦਾਸਪੁਰ ਔਰ ਕਲਾਨੌਰ ਤੋਂ ਸਮਾਜਿਕ ਗਤੀਵਿਧੀ ਸੁਸਾਇਟੀ, ਜਿਹਨੂੰ ਪੂਰੇਵਾਲ ਜੀ ਹੈੱਡ ਕਰ ਰਹੇ ਨੇ, ਔਰ ਇਹ ਬਹੁਤ ਦੇਰ ਤੋਂ ਭਾਰਤ ਵਿਕਾਸ ਪਰਿਸ਼ਦ ਦੇ ਨੁਮਾਇੰਦੇ ਵੀ ਖੜ੍ਹੇ ਨੇ। ਇਹ ਬਹੁਤ ਦੇਰ ਤੋਂ ਮੰਗ ਕਰਦੇ ਸੀਗੇ ਵੀ ਗੁਰਦਾਸਪੁਰ ਦੇ ਵਿੱਚ ਲੋਕਾਂ ਨੂੰ ਬਹੁਤ ਵੱਡੀ ਮੁਸ਼ਕਲ ਆਉਂਦੀ ਸੀ ਜਿਸ ਵਕਤ ਪਲੇਟਲੈਟਸ ਦੀ ਲੋੜ ਪੈਂਦੀ ਸੀਗੀ ਔਰ ਇਹ ਮਸ਼ੀਨ ਚੱਲਦੀ ਨਹੀਂ ਸੀਗੀ। ਨਤੀਜੇ ਦੇ ਤੌਰ 'ਤੇ ਲੋਕਾਂ ਨੂੰ ਗੁਰਦਾਸਪੁਰ ਤੋਂ ਬਾਹਰ ਜਲੰਧਰ, ਅੰਮ੍ਰਿਤਸਰ, ਪਠਾਨਕੋਟ ਜਾਣਾ ਪੈਂਦਾ ਸੀਗਾ ਔਰ ਉੱਥੇ ਬਹੁਤ ਵੱਡੀ ਰਕਮ ਤੇਰ੍ਹਾਂ ਤੋਂ ਚੌਦਾਂ ਹਜ਼ਾਰ ਰੁਪਇਆ ਖਰਚ ਕੇ ਉਹ ਪਲੇਟਲੈਟਸ ਲੈ ਕੇ ਆਪਣੇ ਮਰੀਜ਼ ਨੂੰ ਚੜਾਉਂਦੇ ਸੀ। ਔਰ ਇਹ ਇੱਕ ਐਸੀ ਚੀਜ਼ ਹੈ ਜਿਹੜੀ ਸਾਡੀ ਜਿਹੜੀ ਕਰੋਨਿਕ ਡਿਜ਼ੀਜ਼ ਨੇ ਉਹਦੇ ਵਿੱਚ ਇਹ ਕੰਮ ਆਉਂਦੀ ਆ, ਭਾਵੇਂ ਡੇਂਗੂ ਦੀ ਪ੍ਰੋਬਲਮ ਹੋਵੇ, ਕੈਂਸਰ ਦੀ ਪ੍ਰੋਬਲਮ ਹੋਵੇ ਜਾਂ ਹੋਰ ਕੋਈ ਸੀਰੀਅਸ ਏਲਮੈਂਟਸ ਹੋਣ, ਉਹਦੇ ਵਿੱਚ ਇਨਸਾਨ ਨੂੰ ਲੋੜ ਪੈਂਦੀ ਆ ਇਹ ਪਲੇਟਲੈਟਸ ਨੂੰ ਚੜਾਉਣ ਵਾਸਤੇ। ਤੇ ਉਹਦੇ ਕਰਕੇ ਇੱਕ ਤਾਂ ਜਿਹੜੇ ਆਰਥਿਕ ਤੌਰ 'ਤੇ ਲੋਕ ਕਮਜ਼ੋਰ ਸੀਗੇ, ਉਹ ਇੰਨੇ ਪੈਸੇ ਨਹੀਂ ਸੀ ਖਰਚ ਸਕਦੇ ਔਰ ਕਈ ਵਾਰੀ ਉਹ ਇਸ ਟਰੀਟਮੈਂਟ ਤੋਂ ਵਾਂਝੇ ਰਹਿ ਜਾਂਦੇ ਸੀਗੇ। ਔਰ ਮੈਂ ਜਦੋਂ ਵੀ ਆਉਂਦਾ ਸੀਗਾ ਤੇ ਉਸ ਵਕਤ ਜਿਹੜੀਆਂ ਸਾਡੀਆਂ ਸਮਾਜਿਕ ਜਥੇਬੰਦੀਆਂ ਨੇ ਇਹ ਹਮੇਸ਼ਾ ਮੰਗ ਕਰਦੀਆਂ ਸੀਗੀਆਂ ਕਿ ਇਹ ਮਸ਼ੀਨ ਜਿਹੜੀ ਆ ਚਾਲੂ ਹੋਣੀ ਚਾਹੀਦੀ ਆ। ਸੋ ਮੈਂ ਧੰਨਵਾਦੀ ਆ ਪੰਜਾਬ ਸਰਕਾਰ ਦਾ, ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵੀ ਔਰ ਹੈਲਥ ਮਿਨਿਸਟਰ ਡਾਕਟਰ ਬਲਬੀਰ ਜੀ ਦਾ, ਜਿਨ੍ਹਾਂ ਨੇ ਔਰ ਪ੍ਰਯਾਸ ਕਰਕੇ ਇਹਨੂੰ ਚਾਲੂ ਕੀਤਾ। ਔਰ ਜਿਹੜੇ ਸਾਡੇ ਤਿੰਨ EMPLOYEES ਨੇ ਉਹ ਜਿਹੜੇ ਸਾਹਮਣੇ ਆ ਜਾਣ, ਉਹਨਾਂ ਨੂੰ ਅਸੀਂ ਟ੍ਰੇਨਿੰਗ ਵੀ ਇਹਦੀ ਬਕਾਇਦਾ ਮੁਕੰਮਲ ਤੌਰ 'ਤੇ ਦੇ ਦਿੱਤੀ ਆ ਔਰ ਔਰ ਉਹਦੇ ਨਾਲ ਇਹ ਹੁਣ ਜਿਹੜੀ ਮਸ਼ੀਨ ਆ ਉਹ ਰੈਗੂਲਰਲੀ ਚੱਲੂਗੀ। ਸਭ ਤੋਂ ਪਹਿਲਾਂ ਤਾਂ ਮੈਂ ਮੁਬਾਰਕ ਦਿੰਦਾ ਐਨ ਜੀ ਓ ਨੂੰ। ਪੂਰੇਵਾਲ ਜੀ, ਤੁਹਾਨੂੰ ਔਰ ਤੁਹਾਡੀ ਸਾਰੀ ਟੀਮ ਨੂੰ, ਬੱਬੀ ਜੀ, ਕਿਉਂਕਿ ਅੱਜ ਇਹਦੇ ਵਿੱਚ ਇੱਕ ਡੋਨਰ ਦੀ ਲੋੜ ਹੁੰਦੀ ਆ ਔਰ ਜਦੋਂ ਵੀ Platelets ਲੈਣੇ ਨੇ, ਸਾਨੂੰ ਡੋਨਰ ਜਿਹੜਾ ਉਹ ਦੇਣਾ ਪੈਂਦਾ। ਸੋ ਉਹਦੀ ਸ਼ੁਰੂਆਤ ਵੀ ਜਿਹੜੀ ਆ, ਉਹ ਮੈਂ ਸਮਝਦਾ ਪੂਰੇਵਾਲ ਸਾਹਿਬ ਨੇ ਆਪਣੇ ਆਪ ਬਲੱਡ ਦੇ ਕੇ ਕੀਤੀ ਆ। ਸੋ ਇੱਥੋਂ ਮੈਂ ਸਮਝਦਾ ਵੀ ਸਮਾਜ ਨੂੰ ਇੱਕ ਲੀਹ ਵੀ ਲੈਣੀ ਚਾਹੀਦੀ ਆ। ਅਸੀਂ ਗੱਲ ਤੇ ਕਰ ਲੈਂਦੇ ਆ, ਗੱਲ ਕਿਸੇ ਅਸੂਲਾਂ ਦੀ ਵੀ ਕਰ ਲੈਂਦੇ ਆ, ਪਰ ਜਦੋਂ ਆਪਣੇ ਤੇ ਗੱਲ ਆਉਂਦੀ ਆ, ਫਿਰ ਆਪਾਂ ਪਰੇ ਹੋ ਜਾਂਦੇ ਆ। ਔਰ ਕਈ ਵਾਰੀ ਉਹ ਕਹਿੰਦੇ ਆ ਨਾ ਵੀ ਜੇ ਹਮੇਸ਼ਾ ਹੀ ਇਹ ਮਹਿਸੂਸ ਕਰਦੇ ਆ ਵੀ ਜੇ ਕੋਈ ਸ਼ਹੀਦ ਪੈਦਾ ਹੋਵੇ ਤੇ ਗੁਆਂਢੀ ਦੇ ਘਰ ਹੋਵੇ, ਆਪਣੇ ਤੋਂ ਨਹੀਂ ਸ਼ੁਰੂ ਕਰਦੇ। ਸੋ ਪੂਰੇਵਾਲ ਸਾਹਿਬ, ਤੁਹਾਡਾ ਧੰਨਵਾਦ, ਸਾਰੀ ਜਥੇਬੰਦੀਆਂ ਦਾ ਧੰਨਵਾਦ ਔਰ ਬਲੱਡ ਡੋਨਰ ਸੁਸਾਇਟੀ ਦਾ, ਤੁਹਾਡਾ ਵੀ ਤੁਸੀਂ ਆਪਣੇ ਆਪ ਤੋਂ ਸ਼ੁਰੂ ਕਰਕੇ ਅੱਜ ਇਹ ਜਿਹੜੇ Platelets ਤਿਆਰ ਕੀਤੇ ਨੇ। ਮੈਂ ਦੱਸ ਦਵਾਂ ਕਿ ਜਿਹੜੀ ਇਹਦੀ ਸਰਕਾਰੀ ਕੀਮਤ ਆ, ਉਹ ਸਿਰਫ ਦੋ ਹਜ਼ਾਰ ਰੁਪਈਆ ਹੋਊਗੀ। ਹੁਣ ਗੁਰਦਾਸਪੁਰ ਦੇ ਲੋਕਾਂ ਨੂੰ ਪਠਾਨਕੋਟ, ਜਲੰਧਰ, ਅੰਮ੍ਰਿਤਸਰ ਜਾਣ ਦੀ ਲੋੜ ਨਹੀਂ ਹੋਏਗੀ। ਉਹ ਸਿਵਲ ਹਸਪੀਟਲ ਗੁਰਦਾਸਪੁਰ ਆਉਣ, ਆ ਕੇ ਜਿਹੜੇ Platelets ਨੇ ਉਹ ਇੱਥੋਂ ਲੈਣ, ਲੈ ਕੇ ਆਪਣੇ ਮਰੀਜ਼ ਨੂੰ ਉਤਾਰਨ। ਸਿਰਫ ਡੋਨਰ ਲਿਆਉਣਾ ਪਊਗਾ ਔਰ ਉਸ ਡੋਨਰ ਤੋਂ ਹੀ ਫਿਰ ਜਿਹੜੇ Platelets ਨੇ ਉਹ ਤਿਆਰ ਹੁੰਦਾ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana Live.